ਹਾਂ, ਇਦਾਂ ਹੀ ਜਾਣਾ ਏ ਹੋਰੇ ਮਾਰੀ ਕੰਧਾਂ ਨੇ। ਆਰਾਮ ਨਾਲ, ਆਰਾਮ ਨਾਲ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਛਤਰੀ ਤਾਂ ਲੱਤੀ ਬਈ, ਮੀਂਹ ਆ ਗਿਆ ਤਾਂ ਫੇਰ। ਆ ਦੇਖੋ, ਸ਼ਰਟ ਗਿੱਲੀ ਹੋਈ ਵੀ ਮੇਰੀ। ਤੇ ਜਿੱਥੇ ਕੱਲ ਆਪਾਂ ਨੇ ਵੀਡੀਓ ਬੰਦ ਕਰੀ ਤੇ ਹੁਣ ਉੱਥੇ ਸ਼ੁਰੂ ਕਰਾਂਗੇ। ਤਾਂ ਲੋ ਬਈ, ਟਰਾਲਾ ਲੱਗਣ ਲੱਗਿਆ। ਉੱਪਰ ਦਾ ਲੈਂਟਰ ਥੋੜਾ ਹੀ ਰਹਿ ਗਿਆ ਉਹ। ਆਈ, ਆ ਜਾਓ, ਆ ਜਾਓ। ਚੱਲ ਚੱਲ ਚੱਲ, ਚਲੋ ਜੀ, ਚਲੋ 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 ਚਲੋ। ਬਸ ਹੀ ਬਸ, ਬਹੁਤ ਹੋ ਰਹੇ, ਬਸ ਹੀ ਬਸ। ਕੱਢ ਦੇ ਇਹ ਵੀ। ਕੱਢ ਲੋ ਗਾਡਰ। ਭਾਰੀ ਹੋਣਾ।
वैसे को तरी हो।
ਉੱਪਰ ਨੂੰ ਉੱਧਰ ਨੂੰ ਕਰਕੇ ਉੱਧਰ ਨੂੰ ਕਰ ਦੇਣਾ ਤਾ।
वैसे का गटर।
ਚੱਕ ਦੇ, ਦਿਖਾ ਦੇ ਜ਼ੋਰ।
ਕਰ ਜਾ, ਉੱਪਰ ਹੀ ਰੱਖ ਲਾ, ਉੱਤੇ ਹੀ ਰੱਖ, ਉੱਪਰ ਉੱਪਰ ਰੱਖ, ਖੱਡੇ 'ਚ ਰੱਖ। ਚੱਲ ਆ ਜਾ ਉਰੇ ਨੂੰ।
ਹਾਂ,
ਕਰ ਜਾ। ਚੱਲ ਨੱਚ ਘੁੰਮਾ
ਅੱਗੇ ਹੀ ਰੱਖ ਦਿਓ।
ਕਰ।
टंकी देखे रहे हो।
ਟਾਇਲ ਤਾਰ ਦੇਣੀ ਸੀ ਇੱਥੇ ਤੇ ਆਈ ਜਿਹੜੀ ਪਈ ਸੀ ਇੱਥੇ ਰੱਖ ਕੇ।
वो बाद में उतर दे।
ਬਾਲੇ ਠੀਕ ਹੈ ਕਿ ਗਲੇ ਵੇ?
ਗੜੇ ਹੋਈ ਨੇ।
ਮਾੜੇ ਮੋਟੇ ਹੋਣੇ ਸਾਫ।
ਹਾਂ, ਇਹ ਤਾਂ ਹੈਗੀ।
ਤੇ ਲੋ ਵੀ, ਰਸੋਈ ਦਾ ਹਾਲ ਦੇਖੋ ਹੁਣ। ਉਹ ਚੱਲਦਾ
वो वाला पहले। अरे यू तो तो पहले।
ਗਿਆ ਇਹ ਵੀ ਧੜਮ।
ਗਿਆ ਬਸ। ਲੋ ਵੀ ਆ ਕੰਧ ਦਾ ਵੀ ਨੰਬਰ ਲੱਗ ਗਿਆ। ਉਧਰ ਬੱਲੇ ਵੀ ਨਿਬੜ ਚੱਲੇ। ਚਲ ਚਲੋ ਨਿਕਲ ਗਿਆ ਬਈ। ਉਹ ਰੰਗ ਪਹਿਲਾਂ ਹੀ ਪਿਆ।
ਪਤਾ ਨਹੀਂ ਕਿਆ ਲੋਕਾਂ ਨੇ ਮਾੜੇ ਕਰਮ ਕਰੇ ਵੇ।
ਦੇ ਦਾ ਤਾਂ
ਸੱਟ ਨਾ ਖਾ ਲਿਓ।
ਆਰਾਮ ਨਾਲ, ਆਰਾਮ ਨਾਲ। ਚੱਲ ਟਾਇਲਟ ਤਾਰਨੀ ਸੌਖੀ ਹੋਣਗੇ ਨਾ ਹੁਣ।
ਹੂੰ।
ਚੱਲ ਇੱਧਰ ਕਰ ਲਾ, ਇੱਧਰ ਵਿੱਚ ਫਸਾ ਦੇ ਇੱਥੇ।
ਅਰੇ ਰੱਬਾ, ਸ਼ਾਬਾਸ਼।
ਕਰ ਅਰਦਾਸ ਕਹਿ ਲਿਆ ਸ਼ਾਵਾਂ ਜਾ ਬਾਈ ਚਲਾ ਦੇ।
ਹਵਾ ਹੀ ਚਲਾ ਦੇਵੇ ਇੰਨੀ ਪੁੰਨ।
ਹੂੰ
ਚੱਲ ਟੱਪ ਜਾ ਇਹਨੂੰ ਕਰ ਦੇ।
ਲੈ ਬਾਈ
ਉਹ ਫਿਰ ਇੱਥੇ ਇੱਥੇ ਨੂੰ ਲਿਆ।
ਜਗਾੜ ਲੱਗ ਗਿਆ ਉਧਰ। ਉਹ
ਉਹਨਾਂ ਗੱਲ ਅੱਜ
ਲੈ ਬਈ ਆ ਕੰਧ ਵੀ ਢਾਤੀ, ਉਹ ਕੰਧ ਦਾ ਨੰਬਰ ਲੱਗ ਗਿਆ। ਟਰੈਕਟਰ ਖੋਲਦਾ ਫਿਰ ਟਰੈਕਟਰ ਵਾ ਵੱਜਦੇ ਤੇ ਰੋੜੇ। ਤੇ ਲੋ ਬਈ ਹੁਣ ਰੋਟੀ ਖਾਣ ਲੱਗ ਗਏ ਤੇ ਰੋਟੀ ਖਾ ਕੇ ਆ ਗਏ ਬਈ। ਤੇ ਰੋਟੀ ਖਾ ਕੇ ਆਏ ਜਦ ਬੱਦਲ ਦੇਖੋ ਬਈ, ਐਨ ਠੰਡਾ ਮੌਸਮ ਕਰਤਾ। ਥੋੜੇ ਜਿਹੇ ਮੀਂਹ ਦੇ ਵੀ ਛਿੱਟੇ ਪੈ ਗਏ ਆ ਦੇਖੋ। ਤੇ ਹੁਣ ਉੱਪਰ ਆ ਕੇ ਦਿਖਾਉਂਦਾ ਗਾਡਰ ਦੇਖੋ ਕਿੰਨੇ ਕੱਢਤੇ ਬੱਲੇ, ਇੱਕ ਦੋ ਤਿੰਨ ਚੌਥਾ ਆਹ ਪਿਆ, ਤੇ ਉੱਪਰ ਵੀ ਝਾੜਤਾ ਉਹਨਾਂ ਨੇ ਉਹ ਬੱਲੇ। ਉੱਪਰ ਆ ਕੇ ਦਿਖਾਉਂਦਾ ਤੁਹਾਨੂੰ ਮੈਂ ਹੁਣ। ਲੈ ਬਈ ਲੈ ਬਈ
ਆਈ ਨਹੀਂ ਡਰੀ ਦੀ।
ਉਹ ਪਾਲੀ ਸਾਈਡ ਉਹ ਆ ਟਾਇਲਾਂ ਲੱਗਿਆ ਉਹ ਬਾਅਦ ਵਿੱਚ ਟਾਇਲਾਂ ਲੱਗੀਆਂ ਹੋਈਆਂ। ਅੱਗੇ ਗੱਲ ਜਾਣੀ।
ਹੂੰ।
ਲੈ ਜਾ ਸੱਪਲ। ਲਿਆ ਲਿਆ ਚੱਕ ਕੇ ਚੱਲ।
ਉਹ ਥੱਲੇ ਮਿੱਟੀ ਉਹ ਹੈ, ਥੱਲੇ ਮਿੱਟੀ ਹੈ।
ਹਾਂ, ਨਹੀਂ ਨਹੀਂ, ਤਾਂ ਹੋਇਆ
ਹੈ ਭਰਿਆ ਵਾ ਸੀਮੈਂਟ। ਅੱਛਾ, ਉਹ ਐ ਨਾ ਦੇਖਣਾ ਮਿੱਟੀ ਨਾਲ ਚਣੀਆਂ ਵੀ ਹੁੰਦੀਆਂ।
ਉਹ ਭਾਈ ਐਸੇ ਨਾ ਜਾਈ, ਆ ਜਾ।
ਆ ਜਾ ਕਹਿੰਦਾ।
ਉੱਥੇ ਨਹੀਂ ਜਾਂਦਾ, ਪਿੱਛੇ ਨੂੰ ਆ ਗਾਡਰ ਪਰ ਉੱਤਰ ਉਹਦੇ।
ਓਹੋ, ਇੱਕ ਝੜ ਜਾ ਗਿਰੀ ਜਾਂਦਾ।
ਉਹ ਗਿਰਨੇ ਵਾਲਾ ਤਾਂ ਮੈਂ ਤਾਂ ਹੀ ਕਹਿੰਦਾ ਵੀ ਲਿਆ ਪਿਆ ਸਾਰਾ।
ਹੂੰ,
ਕਰਾਤੀ ਦਵਾਈ।
ਹਾਂ,
ਚਲ ਬਚਾਅ ਹੋ ਗਿਆ।
ਉਹਦਾ ਮਾੜਾ ਕਾ ਆਸਰਾ ਹੀ ਖੜਾ ਦਾ,
ਹੂੰ
ਜੇ ਮਾੜਾ ਕੋ ਵਜਨ ਦੇ ਤਾਂ ਜਦੀ ਥੱਲੇ।
ਹੂੰ। ਮੌਸਮ ਠੀਕ ਹੈ ਹੁਣ, ਠੰਡਾ ਕਰਾਤਾ ਹੈ ਨਾ।
ਹਾਂ, ਠੰਡਾ ਕਰਾ ਦੇ।
ਹੂੰ। ਉਰੇ ਕਿਆ ਸੀਮੈਂਟ ਜਮੀ ਬਹੁਤਾ ਹੋਇਆ ਵਾ ਤਾਂ ਐ ਲੱਗਣਾ ਮਿੱਟੀ ਦੀਆਂ ਚਣੀਆਂ ਵੀ ਆਉਂਦੀਆਂ।
ਹੂੰ
ਹੂੰ। ਇੱਧਰ ਵੀ ਸੀਮੈਂਟ ਕੱਚਾ ਹੀ ਆ।
ਉੱਤੇ ਨੇ ਕਹਿਣਾ ਕਦੇ ਥੱਲੇ ਕਦੇ ਉੱਪਰ।
ਲੈ ਹਿੱਲ ਗਈ ਗਈ। ਚੱਲ ਬਈ, ਮੀਂਹ ਆ ਗਿਆ ਬਈ ਮੀਂਹ।
ਇੱਥੇ ਤਾਂ ਉੱਤਰ ਵੀ ਸਾਡੇ ਵਾਂਗੂ ਹੁਣ ਇੱਥੇ ਨੂੰ।
ਹੂੰ, ਇਹ ਟਰਾਲੀ ਦੇ ਉੱਤਰ ਆਣਾ ਨੀਵਾਂ ਹੀ ਹੁਣ ਤਾਂ।
ਹਾਂ,
ਟੇਡਾ ਮੀਂਹ ਆਇਆ, ਹੋ ਗਿਆ ਤੇਜ਼।
ਨਾ ਇਹ ਬੱਦਲ ਕੀ ਹੋ
ਹੂੰ, ਇੱਧਰ ਤੇ ਹੈ ਪੈਊਂਗਾ।
ਆ ਇਹ ਬੱਦਲ ਇੱਧਰ
ਚੱਲ ਪੈ ਜਾਵੇ ਥੋੜਾ ਜਿਹਾ, ਉਹ ਧੁੱਪ ਨਾ ਚੜਾਵੇ, ਹਵਾ ਹੀ ਚਲਾਵੇ। ਆ ਗਿਆ ਬਈ, ਆ ਗਿਆ ਮੀਂਹ ਤਾਂ। ਅੱਛਾ, ਮੈਂ ਵੀ ਝਾੜਤੀ। ਲੈ ਵੀ ਮੀਂਹ ਆ ਗਿਆ ਹੁਣ,
ਆ ਜਾਣ ਦੇ ਵੀਰੇ, ਵਧੀਆ ਹੁੰਦੀ ਉਹਨੇ ਤਾਂ ਭਾਗ ਦੇ ਦੇ ਛੱਡ ਦੇ ਕਿ ਨਹੀਂ।
ਵਧੀਆ ਠੰਡਕ ਹੋ ਜਾਊਗੀ। ਹੂੰ, ਲੈ ਖੁੱਲਣ ਲੱਗ ਗਿਆ ਹੁਣ ਏਰੀਆ ਹੌਲੀ ਹੌਲੀ।
ਹੂੰ ਹੂੰ
ਜੂ ਜੂ
ਹਾਂ, ਬਲੈਕ ਕਰਕੇ ਬਚਾਅ ਹੋ ਗਿਆ।
ਠੀਕ ਤਾਂ ਉੱਪਰ ਦੀ।
ਭਾਰੀ ਬੋਰੀ।
ਲਾ ਦੇ ਬਸ, ਇਹ ਵੀ ਨਾਲੇ ਲਾ ਦੇ। ਚੱਲ ਪੂਰੀ ਫੁੱਲ ਵੱਧ ਹੋਊਗੀ।
ਹੁਣ ਦਸ ਕਿਲੋ ਦੀ ਵੱਧ।
ਹੂੰ।
ਚਲ ਆ ਬਚ ਗਿਆ ਆਪਣਾ ਇਹਦੇ ਨਾਲ। ਉਰੇ ਨਹੀਂ, ਉਰੇ ਨਹੀਂ ਪੈਂਦਾ ਮੀਂਹ। ਮੀਂਹ ਵੈਸੇ ਟੇਢਾ ਪੈਂਦਾ ਇਸ ਲੋਟ ਨੂੰ। ਇਹਦਾ ਉਧਰ ਲੈ ਗਲੀ ਦਾ ਪੈਂਦਾ ਤੈਨੂੰ ਰੱਖ ਲੈ।
ਚੱਲ ਰੱਖ ਲੈ ਹਲੇ ਹਲੇ ਤੇ ਤੇਰੇ ਸਾਹਮਣੇ ਰਸਤਾ ਬੰਦ ਆ।
ਹਾਂ, ਇਹ ਵੀ ਗਲੇ ਗਈ ਹੈ ਨਾ
ਆਹ ਕੱਢ ਲਈ, ਆਹ ਲੋਹੇ ਦੀ ਆ।
ਜਾਲੀ। ਬਸ ਠੀਕ।
ਹੂੰ।
ਲੈ
ਦੇਖੋ,
ਲੈ ਬਈ, ਬਚਾਅ ਹੋ ਗਿਆ। ਗਿਰ ਚੱਲਿਆ ਤਾਂ ਕਿੰਨੇ ਗਿਰ ਤਾ?
ਆਹ ਬੰਦਾ ਖੜਾ ਹੀ ਹੈ ਲਾਲ ਜੀ ਸ਼ਰਟ ਵਾਲਾ।
ਇੰਨੇ ਇੰਨੇ ਇੰਨੇ
ਆਹ ਖੜਾ ਲਾਲ ਜੀ ਸ਼ਰਟ ਵਾਲਾ।
ਡੱਬੀ ਵਾਲੀ ਸ਼ਰਟ ਵਾਲਾ।
ਹਾਂ, ਡੱਬੀ।
ਚੱਲ ਬਚਾਅ ਹੋ ਗਿਆ।
ਹੋ ਜਾਂਦਾ ਇੰਨਾ ਕੁ ਤਾਂ।
ਕਿੰਨੇ ਕੁ ਦਾ? ਹਮ, ਕੋਈ ਨਾ।
ਆਪਣਾ ਬਚਾਓ ਕਰੀ।
ਹਮ।
ਛੋਟੂ, ਇੱਧਰ ਨੂੰ ਆ ਜਾ।
ਉੱਪਰ ਜਾਣ ਦੇ ਮਾੜਾ ਜਿਹਾ ਹੱਥ।
हाँ, बताओ।
ਆ ਫੜ ਕੇ ਰੱਖੀਆਂ।
पकड़ के।
ਇਹ ਡੱਬੀਆਂ ਦੇ ਲਾਓ ਨਾਲ।
ਚੱਕ ਦੇ। ए, ये उल्लू पलटत कैसे है? बराबर से लगाओ।
ਹਾਂ,
ਚੱਕ ਚੱਕ। ओ,
ਟੇਢੀ ਨਾ ਹੋਵੇ।
बरोबर से। ਰਹਿਣ ਦੇ, ਖੜ ਜਾ, ਖੜ ਜਾ।
ਰੋੜਾ ਫਸਿਆ ਹੋਇਆ ਉੱਧਰ।
ਵਜਨ ਬਹੁਤ ਆ ਮੁੱਕੀ।
ਹੂੰ
ਕਿੱਥੇ? तो टूट दिया था।
ਕੀ ਹੋ ਗਿਆ?
ਰੋਡ ਆ ਯਾਰ ਇੱਧਰ ਵਾਲਾ।
ਅੱਛਾ, ਤਾਂ ਹੀ ਘੁੰਮਦਾ ਸਾਲਾ।
ਪਿੱਛੇ ਰਹੀ ਮਾੜਾ ਜਿਹਾ।
हाँ, टूट दिया।
ਹੂੰ।
ਘੁਮਾਏ ਨਾ ਦਿਓ।
ए ओ, बल्ला खसकत है।
ਪਾਂਦੇ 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 ਪਾਂਦੇ, ਕੋਈ ਨਾ। ਨਹੀਂ, ਬਾਲਾ ਖਿਸਕਦਾ।
ਤੈਨੂੰ ਤੈਨੂੰ ਰੱਖ, ਅੱਧਾ ਨਹੀਂ ਅੰਦਰ ਤੇ ਰੱਖੀ। देखो।
ਖਿਸਕਦਾ ਤੇਰਾ ਬਾਲਾ। ਡਰ ਨਹੀਂ ਤਾਂ ਤੈਨੂੰ ਪਤਾ ਹੀ ਹੈ, ਮਾਰਿਆ ਦੌੜਾ ਇਹ ਤਾਂ ਬਾਲਾ।
ਇਹਨੂੰ ਨਹੀਂ ਪਤਾ ਯਾਰ, ਖੜਾ ਡੱਬੀਆਂ।
ए, जिसे नहीं पता बताए नहीं कि हाँ, देखो गिराओ ना, बरोबर से लगाओ भैया।
ਇਹ ਤੈਨੂੰ ਨਹੀਂ ਪਤਾ ਕੰਮ ਕੱਢ ਦਾ।
ਦੰਦ ਕੱਢ ਰਿਹਾ ਹੁਣ।
ਜਾ ਯਾਰ।
ਵੀ ਰਹਿਣਾ ਇੰਨਾ ਨਹੀਂ ਚੱਕ ਹੋਣਾ, ਵਜਨ ਬਹੁਤ ਆ ਉੱਪਰ।
ਹਾਂ, ਚੱਲ ਬਹੁਤ ਆ, ਲੈਂਟਰ ਆਇਆ ਵਾ ਪੂਰਾ।
ਚੱਕ ਤਾਂ
ਬਲ ਆਊਟ ਆ ਹੁਣ ਤਾਂ।
ਉਹਨੇ ਕਿਤੇ ਵੀ ਜਾਂਦਾ ਹੈਗਾ।
ਹੂੰ।
आ जाई तो देखा चाहिए।
ਤਾਂ ਵੀ ਇਹਨੂੰ ਲਾਏ ਦੰਦੇ ਥੱਲੇ ਹੋਰ ਪਾ ਕੇ।
ਹਾਂ ਹਾਂ, ਮੈਂ ਉਹੀ ਕਹਿੰਦਾ।
ਉਹ ਕਰ ਸੁੱਖੇ, ਉੱਪਰ ਆ ਗਿਆ ਤੂੰ।
ਹੂੰ।
ਹੁਣ ਲਾ ਜਾ ਕੇ ਭਾਈ ਇਹਨਾਂ ਦਾ ਉੱਪਰ ਲਾਈ ਗੱਭੇ ਤੇ ਟੁੱਟ ਗਈ ਤਾਂ ਹੀ ਹੋ ਗਿਆ।
ਪਰ ਪਰ ਕਰ।
ਜਾ ਥੱਲੇ ਉਹ ਲਾ ਇਹਦੇ ਜਾ ਕੇ।
ਗੱਬੇ ਹੀ ਰੱਖ ਨਾ, ਖੁੰਝੇ ਜੇ ਲਾ ਲਿਓ।
ਉਹਦਾ ਕੰਮ ਕਰਨਾ। ਖੜੀ।
पड़ी है तो ना है, एक चल जाए।
ਹੂੰ।
ਖੜ ਜਾ, ਉੱਤੇ ਗੇਰਦੀ ਇਹਨਾਂ ਨੂੰ।
हाँ हाँ हेलो।
ਇੱਟਾਂ ਕੱਢ ਲਿਓ ਯਾਰ ਵਿੱਚ ਤੇ।
ਆਹ ਤਾਂ ਕੱਢਣੀ ਆ। ਹਾਂ, ਕੱਢੀ ਓਏ, ਕੱਢ ਦੇ।
नीचे निकल गया भाई, फिर ना
ਹਾਂ,
ਹੂੰ,
जाना पड़ेगा, फिर निकालना पड़ेगा, इससे अच्छा एकदम।
ਕੱਢ ਦੇ।
ਇਹ ਤਾਂ ਪਹਿਲਾਂ ਕੱਢ ਦੀ ਵਿੱਚ, ਉੱਥੇ ਇੱਟ ਨਾ ਦਿਖ ਜਾਵੇ।
ना।
ਜਿੱਦਣ ਉਹ ਆ ਗਿਆ ਤੈਨੂੰ ਉੱਥੇ ਹੀ ਲਾ ਲੈਣਾ ਉਹਨੇ ਫਿਰ। ਲਓ ਬਈ, ਉਹਦਾ ਵਾਧਾ ਵੱਧ ਗਿਆ, ਹੁਣ ਤੋੜਨਾ ਹੀ ਪੈਣਾ।
ਹੂੰ
ਨਹੀਂ ਜਦ ਮਰਜੀ ਗਿਰ ਸਕਦਾ ਉਹ।
ਵੱਧ ਨਹੀਂ ਕਰ ਸਕਦਾ ਹੈਗਾ।
ਹੂੰ
ਉੱਥੇ ਕੱਢ ਦੇ, ਵੱਢ ਦੇਣਾ ਆਪਾਂ ਨੇ ਬਸ ਗੱਬੇ ਨੂੰ।
ਹੂੰ ਹੂੰ
ਉਹ ਕੋਣ ਚੱਕਣਾ ਪੈਣਾ ਉਹਦਾ ਖੜਾ, ਉਹਦਾ ਕੋਈ ਚੱਕਰ ਨਹੀਂ ਹੈਗਾ, ਉਹਦਾ ਬੀਮ ਪਿਆ ਉੱਥੇ।
ਉਹ ਤਾਂ ਬੀਮ ਪਿਆ ਵਾ। ਹਾਂ,
ਹਾਂ, ਉੱਥੇ ਕੱਟ ਲੈ ਕੇ ਗਾਡਰ ਵੱਢ ਦੇਣਾ ਤੇਰਾ, ਸੈੱਟ ਹੋ ਜੂ ਤੇਰਾ ਸਾਰਾ।
ਬਾਕੀ ਅੱਜ ਘਰ ਦਾ ਨਕਸ਼ਾ ਬਦਲ ਗਿਆ, ਅੱਜ ਨਹੀਂ ਪਛਾਣ ਹੁੰਦਾ।
ਹੂੰ ਜਿਉਂ ਜਿਉਂ ਦਿਨ ਲੱਗੇ ਜਾਂਦੇ ਉਹ
ਹੂੰ ਹੋਰ
ਟਾਈਮ ਟਾਈਮ ਨਾਲ।
भैया सारा तो है ना, ईटा कैसे गिरा ले ऊपर चढ़ के मत गिरे, चल के हम वो ईट को हो करा ना इधर तो फटा रे।
ਦੇਖੀ ਪੱਲੀ ਲੱਗੀ ਵੀ ਮੋਰੇ।
ਹਾਂ, ਉਹ ਤਾਂ ਲੱਗੀ ਹੋਈ ਹੈ।
ਬਸ ਠੀਕ ਹੈ, ਹੁਣ ਨਾ ਘਰ ਦੇ ਅੰਦਰ ਚੱਲ ਜਾਵੇ।
ਕਿਹੜੀ? ਅੱਛਾ, ਪੱਲੀ। ਉਹ ਹਾਂ, ਉਹ ਫੜ ਲੈ।
ਹੂੰ, ਉਹਦੇ ਮੋਰੇ ਉਹ ਨਹੀਂ, ਇੱਧਰ ਇੱਧਰ। ਲੈ ਵੀ ਢੋਣੀ ਪੈ ਗਿਆ ਉਹ, ਬਾਲਾ ਲੋਟ ਨਹੀਂ ਆਇਆ ਉਹਦਾ। ਉਹ ਦਿਖਦਾ ਬਾਲਾ ਟੁੱਟ ਗਿਆ ਉਹ ਗੱਭੇ ਦੇ।
तो का करें? हाँ
ਹਾਂ, ਤਾਂ ਹੋ ਗਿਆ ਕੰਮ।
हाँ, उधर लंबा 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 लंबा
ਗਿਆ ਗਿਆ, ਪਿੱਛੇ ਹੀ ਰਹੀ।
ਨਾ, ਉਹ ਤੇਰੀ ਚੀਜ਼ ਸਹੀ ਆ ਮੁੰਸ਼ੀ, ਉਹਦਾ ਕਚਰਾ ਕਢਾ ਲਾ ਖੁੰਝੇ ਨੂੰ।
हाँ हाँ
ਉੱਥੇ ਤਾਂ ਉਹ ਚੀਜ਼ ਠੀਕ ਆ ਨਾ, ਉਹ ਖੁੰਝੇ ਵਾਲਾ ਕਚਰਾ ਇੱਥੇ ਖੁੰਝੇ ਕਢਾ ਲਾ।
ਵਾਹ ਵਾਹ, ਉਧਰ ਨੂੰ ਨਾ ਜਾਈ ਹੋਰ। ਹਾਂ,
ਸਾਰਾ ਥੱਲੇ ਗੇਰ।
ਉਧਰ ਦੂਆ ਉਹ ਆ ਗਿਆ।
ਬਸ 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 ਬਸ
ਹੂੰ ਹੂੰ
ਉੱਪਰ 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 ਜਾ। ਮਾਰੇ ਦੇ ਮਾਰ ਦੇ।
ਤੇ ਲੋ ਬਈ, ਟਰੈਕਟਰ ਮੰਗਾ ਲਿਆ ਹੁਣ। ਅੱਗੇ ਕਰਕੇ ਮਲਬਾ ਭਰਨਾ ਉਹ ਜਿਹੜਾ ਗਿਰਿਆ ਹੁਣ। ਥੱਲੇ ਖਾਲੀ ਕਰਤਾ ਉੱਪਰ ਤੇ।
ਹੂੰ।
ਬਾ ਹੋ ਗਿਆ ਉੱਪਰ ਤੇ ਵੀ ਖਾਲੀ।
ਅੱਛਾ।
ਪਾਂਦੇ ਪਾਂਦੇ ਇਧਰ ਨੂੰ ਕਰਦੇ ਵੀਡੀਓ ਗਾਹਾਂ ਕਰ।
ਗਾਹਾਂ ਕਰ।
ਇੱਧਰ ਨੂੰ ਮਾਰ ਅੰਦਰ ਨੂੰ, ਜਿਹੜੇ ਤੇ ਗੇਰ ਅੰਦਰ ਨੂੰ।
चल के निकाल हटवा दियो ना।
ਦੇਖੀ ਵੀਰੇ, ਆ ਨਾ ਸਰੀਆ ਨਾ ਆ ਜਾਵੇ।
ਕਰ ਦੋ। ਹਾਂ, ਇੱਧਰ ਗਿਆ ਬਈ, ਉੱਧਰ ਵੀ
ਉੜ ਜਾਏਗੀ, ਉੜ ਜਾਏਗੀ।
ਗੇਰ ਦੇ।
चप्पल उठा दियो मसे।
ਕੰਧ ਪੂਰੀ ਹਿਲਦੀ ਹੈ।
ਕਹਾਂ ਪਰ ਉੱਪਰ ਉਹ ਉੱਪਰ ਤੇ ਝਾੜ ਦਾ ਭਾਨੇ ਜਿਹੜਾ ਤੈਨੂੰ ਕਹਿੰਦਾ ਉਹ ਭੰਨੀ ਨਹੀਂ ਦਾ।
ਮੈਂ ਤਾਂ ਬਰਾਬਰ ਹੀ ਜਾਣਾ ਬਸ।
ਉਹ ਜਾਣਾ ਤਾਂ ਹੈਗਾ, ਉੱਪਰਲਾ ਵੀ ਦੇਖਣਾ ਸੀ।
ਹੂੰ।
ਆਹੋ।
उठा दियो।
ਮਾਰ ਮਾਰ ਇੱਥੇ ਸੱਟ ਮਾਰਦੇ ਸਾਰੇ ਪਰ ਮਾਰ ਦੇ।
मुंशी।
ਮਾਰਤਾ ਯਾਰ, ਮਾਰਤਾ।
ਅੱਛਾ,
ਉੱਪਰਲਾ ਵੀ ਕਢਾ ਦੇ ਬਈ, ਤਾਂ ਲੋਟ ਆਣਾ ਤੇਰਾ। ਹਾਂ,
हाँ दिन गिर जाई बस।
ਕਦੇ ਗਾਡਰ ਤੇ ਪਾਤੇ ਪਾਤੇ ਕਿਤੇ ਉਹ ਵੱਜਣ ਲੱਗ ਜਵੇ।
ਉਹੀ ਵਿੱਚ
ਕੱਢਦੇ ਕੱਢਦੇ ਬਈ। ਉਹ ਯਾਰ ਲੈਂਟਰ ਆ ਉੱਪਰ ਹੈਗਾ, ਬੈਠਣ ਲੱਗਿਆ ਉਹ।
ਕਰ ਦਵਾਂ ਫਿਰ ਸਾਰੇ ਹੀ।
ਉਹ ਬੈਠਣਾ ਤਾਂ ਨਹੀਂ ਲੱਗਿਆ, ਬਸ ਟੋਟਾ ਹੀ ਉਹਨਾਂ ਕੇ
ਸਰੀਏ ਇੰਨੇ ਪਏ ਹੋਏ ਆ।
ਟੋਟਾ ਹੀ ਆ ਉਹਦਾ।
ਤੇ ਪਲਾਸਟਰ ਹੋਇਆ ਬਸ।
ਹਾਂ,
ਹੋਰ ਇਹ ਬਾਅਦ ਚ ਹੋਈ ਹੋਈ ਹੈ ਜੰਗਲੇ ਦੀ ਪੜਦੀ।
ਆਹੋ।
ਸਵਾਰ ਕੇ ਭਾਨੇ ਗਲ ਤੇਰੇ ਪੈਣਾ, ਨਾਲ ਝੰਡੀ ਤੇਰੇ ਕੰਨੀ ਆਉਣਾ। ਥੱਲੇ ਸੱਟ ਮਾਰ ਭਾਨੇ ਥੱਲੇ, ਹਾਂ ਇੱਥੇ ਸੱਟ।
ਆ ਜਿਹੜੇ ਮੇਰੇ ਪੈਰਾਂ ਪਰ ਆ ਗਏ।
ਉਹ ਆ ਗਿਆ।
ਤਾਂ ਕਰਿਓ ਆਪਣੇ ਕੰਨੀ ਪੈਰਾਂ ਕੰਨੀ ਨੂੰ ਆਪ ਉਹ।
ਸਾਡੀ ਤੂੰ ਸਾਈਡ ਹੋ ਜਾ, ਕੰਧ
ਜਿਹੜਾ ਨੂੰ
ਹੂੰ
ਸਾਰੀ ਹਿੱਲਦੀ ਆ।
ਤੇਰੇ ਭਾਨੇ ਦੇਖਦਾ ਦੇਖਦਾ ਤੈਨੂੰ ਗੇਰ ਦੇਵੇ।
ਹਾਂ,
ਆਪਣਾ ਹੈ ਨਹੀਂ ਉਰੇ ਹਨਾ।
चप्पल का उठा दे, सुनते नहीं है इतनी देर से।
ਇਹਨਾਂ ਨੂੰ ਤਾਂ ਤੂੰ ਉੱਥੇ ਮਾਰ ਕੇ ਤੂੰ ਸਹੀ ਚਲੇ ਜਾਂਦਾ।
ਉਹ ਬੰਦ ਕਰਨੇ ਹੁਣ।
तेरे पास।
ਇੱਧਰ ਵੀ ਬਚਾ ਚ ਬਚਾ ਬਾਈ। ਓਏ ਓਏ ਓਏ।
ਏ ਥੱਲੇ ਗਈ।
ਕੀ ਹੋ ਗਿਆ ਜੀ?
ਰੁੜ ਗਿਆ।
ਆ ਕੇ ਖੜ ਗਿਆ ਥੱਲੇ।
ਭਾਈ ਬੀੜੀ ਹੈ ਨਾ ਕੀਤੀ ਨਸ਼ਾ ਮੰਨੂ।
ਮੈਂ ਵੀ ਪੱਟ ਹੋ ਗਿਆ
ਜਾਣ ਦੇ ਹੁਣ।
ਤੇ ਉਧਰ ਗਾਡਰ ਵੀ ਖਾਲੀ ਹੋ ਚੱਲਿਆ।
एक तो नाका यहाँ टूटा है।
ਹੋ ਗਿਆ ਵੱਟ।
ਚੱਲ ਬਾਂਦਰ ਵਾਂਗ।
बचाई लाग रहा ऊपर।
ਉਹ ਕਿੱਥੇ ਜਾਂਦਾ ਉੱਪਰ ਤੇਰੇ।
ਮੂਹਰੇ ਲੱਕੜੀ ਆ, ਉਹਦੇ ਕਰਕੇ ਲੱਗਦੀ।
ਲੈ ਬਾਈ, ਹੁਣ ਇਹਨੇ
ਉਹਦਾ ਬੰਦਾ ਮੈਂ ਉਹਦਾ ਤੂੰ ਖੜਤਾ ਜਾ।
ਉਹ ਅੰਦਰ ਨੂੰ ਗੇਰ ਲੋ, ਬਾਹਰ ਬਾਲੇ ਪਏ ਆ।
ਆਉਣ ਤਾਂ ਆਉਣ ਬਾਹਰ ਨੂੰ ਕੋਈ ਨਾ, ਕੱਲ ਨੂੰ ਚੱਕਣਾ ਵੀ ਇਹਨਾਂ ਨੇ ਸਾਰਾ ਕੁਝ।
ਗੇਰ ਦੇ, ਗੇਰ ਦੇ। ਕੰਧ ਸਣੇ ਮੈਂ ਸਮੇਤ ਹੀ ਜਾਊਂਗਾ।
ਉਹਦੇ ਸਰੀਆ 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 ਇੱਧਰ ਸਰੀਆ।
ਚੱਲ।
ਓਏ ਏਦਾਂ ਦੀ ਸਾਈਡ ਤੇ ਅੰਦਰ ਨੂੰ ਮਾਰਦੇ ਤੱਕ ਸਾਰੇ ਹੀ ਜਾਣਾ, ਬਾਹਰਲੀ ਸਾਈਡ ਆ ਜਾ ਇੱਧਰ, ਬਾਹਰ ਬਾਹਰ ਖੜ ਕੇ
ਹੂੰ।
ਓਏ, ਬਾਲੇ ਸਾਰੇ ਆਏ ਆਉਣੇ ਆ, ਘੁੰਮੇ ਜਾਣਾ ਉਹਨੇ।
ਬਾਲੇ ਵੀ ਨਹੀਂ ਨਿਕਲਨੇ
ਹਾਂ ਚੱਕ ਤਾਂ
ਫਿਰ
कन के कौन का
ਉਹ ਟੁੱਟ ਜਾਏਗਾ।
ਗੇਰ ਦਾ ਦੇਖੀ ਜਾਉਂਗੇ।
ਨਹੀਂ ਨਹੀਂ, ਹੁਣ ਤਾਂ ਠੀਕ ਹੈ, ਟਿਕਿਆ ਹੋਇਆ। ਤਾਰ ਲਾ ਜੀ, ਤਾਰ ਦਿੰਦਾ ਤਾਰ ਨਾਲ ਬਚਾ ਹੋਇਆ।
ਇਹਦਾ ਭਾਂ ਮੌਸਮ ਦਾ
ਆ ਟਾਕੀ ਖੋਲ ਲਓ ਪਹਿਲਾਂ, ਟਾਕੀ ਨਿਕਲ ਜਾਣੀ ਹੈ।
ਹੈਲੋ,
ये सब चल गए ताकि साइकिल लेके सब।
ਟਾਕੀ ਕੱਢ ਲੈ, ਟਾਕੀ ਉਹਦੇ ਨਾਲ ਹੀ ਗਿਰ ਜਾਣਾ ਫਿਰ।
ਵਧੀਆ ਬਾਬੇ, ਤੂੰ ਸੁਣਾ। ਹਾਂ ਯਾਰ, ਹੈਗਾ ਝੱਲੀਆਂ। ਹਾਂ,
अरे यार ये फंसा हुआ ये वाला निकालो बस।
ਅਰੇ ਖੜ ਜਾ।
ਕਿਹਦਾ ਮੈਨੂੰ ਕਾ ਪਤਾ ਕਿਆ ਗੱਲ ਹੋਈ ਆ।
ਫੜ ਟਾਕੀ, ਟਾਕੀ ਫੜ।
छोड़ो खा ले।
ਬੜੀ ਸਾਈਡ ਪਰ ਹੋਈ।
ਠੀਕ ਆ,
ਬਾਰਡਰ ਘੁੰਮ ਵੀ ਸਕਦਾ, ਕੁਝ ਵੀ ਹੋ ਸਕਦਾ।
ਕਿੱਥੇ ਆ?
ਹੂੰ। ਬਾਹਰ ਹੀ ਲੈ ਜਾਣਾ।
ਓਏ, ਇੱਧਰ ਧਿਆਨ ਰੱਖਿਓ, ਅੰਦਰ ਘੁੰਮ ਜਾਣਾ ਇਹਨੇ।
ਤੇ ਯਾਰ ਹੋਇਆ ਨਾ ਹੋਰ ਦਾ ਹੋਇਆ ਹੋਣਾ ਕਿਸੇ ਦਾ।
ਚੱਲ।
ਹਾਂ, ਕਿਆ ਗੱਲ ਹੋ ਗਈ?
ਗਾਡਰ ਦਾ ਵੀ ਕਰਨੇ ਦਾ ਖਤਰਾ ਇਹਨੇ।
ਚੱਕੇ ਹੋਇਆ ਰੌਲਾ ਰੌਲਾ ਤੇਰੀ ਬੀਬੀ ਨੇ ਦੱਸਿਆ ਹੀ ਹੋਣਾ,
ਇਹ ਛੋਟੀ ਗਲਤੀ ਕਰਕੇ ਸਾਰਾ ਪੱਟਣਾ ਪੈ ਗਿਆ।
ਤੇਰੀ ਬੀਬੀ ਨੇ ਦੱਸਿਆ ਹੀ ਹੋਣਾ, ਕਿਆ ਗੱਲ ਹੋ ਗਈ?
ਚੱਲ ਵੈਸੇ ਵੀ ਪੱਟਣਾ ਹੀ ਦਾ ਗਿਆ।
होने जा मत नहीं जा।
ਨਾ ਨਾ, ਸਾਡੇ ਮੈਂ ਤਾਂ ਇੰਨਾ ਬੁਲਾਉਂਦਾ ਵੀ ਨਹੀਂ ਹੈਗਾ।
ਹੁਣ ਗਿਰ ਜਾਣਾ ਬਾਹਰ ਤੇ, ਅੰਦਰ ਨੂੰ ਬਾਹਰ ਨੂੰ ਗਿਰ ਜਾਣਾ।
ਮੈਂ ਤਾਂ ਮੈਂ ਪੰਜ ਵਜੇ ਪਹੁੰਚ ਜਾਣਾ ਹਨੇਰਾ
ਇੱਥੇ ਹੋ ਜੀ, ਇੱਥੇ ਹੋ ਜੀ,
ये सब कर दे रहा है बीच
ਅੱਠ ਵੱਜ ਜਾਣੇ ਮੈਨੂੰ।
ਕੁਝ ਵੀ ਹੋ ਸਕਦਾ।
ਇਹ ਚੱਲ, ਗਿਰ ਗਿਆ।
ਵਧੀਆ ਵਧੀਆ। ਚੰਗਾ ਚੰਗਾ।
ਇੱਧਰ
ਵਾਸਤੇ ਹੋ ਜਾ ਭਾਈ।
ਐ ਕਰ, ਉੱਪਰ ਦੀ ਮਾਰ ਦੇ ਗੱਡ ਨੂੰ, ਐ ਨਹੀਂ ਸੱਟ। ਓਏ
ਚੱਲ
ਬਣਾ ਲਈ ਵੀਡੀਓ।
ਲੇਟ ਹੋ ਗਿਆ ਥੋੜਾ ਜਿਹਾ। ਹਾਂ ਬਾਈ ਰਾਜੂ, ਤੋੜ ਤੇ ਘਰ।
ਠੀਕ ਹੈ ਜੀ, ਤੋੜਤਾ ਹੈ।
ਹੂੰ
ਬਾਹਰਲੇ ਉੱਪਰ
ਆ ਪਿੱਛੇ ਭਰਤਾ ਨਹੀਂ ਪਾਇਆ ਬੰਦਾ ਇਕੱਲੇ ਨੇ, ਉਹ ਰੇੜੀ ਨਾਲ ਆ ਫੇਰ ਸਾਰੇ ਹੀ ਇਹਨੇ ਪਾਉਣਾ ਹੁਣ। ਰਾਜੂ, ਕਿੰਨੀ ਰੇੜੀ ਲੱਗੀਆਂ ਦੀਆਂ?
ਉਹ ਤੋੜਤਾ ਬੰਦੇ ਨੇ ਹੱਥ ਨਾਲ ਦੇਖ ਲੈ।
अब नीचे गिरा तू जो कर रहा हो
ਹੋਰ
ਕਿਆ ਕਰਦਾ ਇਹ ਤੂੰ?
ਬੰਦੇ ਬੜੇ ਤਗੜੇ ਹੱਥਾਂ ਨਾਲ ਤੋੜੀ ਜਾਂਦੇ ਆ।
ਹਾਂ, ਏਦਾਂ ਹੀ ਜਾਨ ਓਏ, ਹੋਰੇ ਮਾਰੀ ਕੰਧਾਂ ਨੇ।
वहां गिराई पे हो।
ਆ ਕੰਮ ਨਾ ਕਰ।
ਕਿਹੜੀ ਆ? ਉਹਦਾ ਕੰਧ ਪਰ ਆ ਯਾਰ, ਇੱਟ ਨਿਕਲਣੀ ਉਹ ਅੰਦਰ ਪਾਨੇ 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 ਲਾ ਲਾਗ ਬੰਨ ਹਟਾ ਜਾ।
ਲਓ ਬਈ, ਆ ਵੀ ਹੋ ਗਿਆ ਖਾਲੀ।
ਹਾਂ, ਉਹ ਤਾਂ ਕਾਂ ਚਲਾਏ ਫਿਰ, ਐ ਨਹੀਂ ਲੂਟ ਆਉਣਾ ਇਹ।
ਚਾਰ
ਹਾਂ,
ਹਾਂ ਹਾਂ,
ਸਰੀਆ ਵਿੱਚ।
ਥੱਲੇ ਇੱਟ ਲਾ ਦੇ
थल्ले लगावे यार तबे तो कोई और दब्बा है कि हम मुका हुआ लगे।
ਅਭੀ ਤੋਂ ਦਾਬ ਲੈ ਉੱਪਰ, ਉੱਪਰ ਦਾਬ ਕੇ ਇੱਟ ਹੱਥ 'ਚ ਲੈ ਲੈ ਇੱਕ।
ਮੇਰੀ ਕੋਲ ਖੜੇ ਨਾ, ਉਹ ਖੜ ਕੇ ਨਾ ਉਹ ਕੰਧ ਕਰ ਕੱਢ ਲਾ ਹਲੇ ਪਿਛਲੀ ਕੰਧ।
ਕਿਹੜੀ? ਉਹਦਾ ਬਾਅਦ ਚੋਂ ਕੱਢ ਹੋਣੀ ਆ, ਸਾਰੀ ਕੱਢਣੀ ਆ ਉਹ ਤਾਂ।
तुम्हारा का पैसा नहीं है, ईटा लगा एक ठे।
ਉਹਦਾ ਛੱਡਣੀ ਆ ਨੇ ਬਗਲਾ ਯਾਰ।
ਲੈ ਬਈ, ਉਹ ਵੀ ਗਿਆ
ਉਹ ਪਰਾਂ ਵਾਲੀ ਕੰਧ ਗੇਰ ਤਾਂ ਬਣਾ ਪਾਨੇ ਇਹਦੇ ਪਰ ਨਾ ਦੋ ਥੋੜੇ ਕਾਲੀ ਕੰਧ ਪਰ ਥੱਲੇ ਗੇਰ ਉਧਰ ਨੇ।
ਕੰਧ ਖੁੱਲ੍ਹਣੀ ਆ ਨਹੀਂ ਖੇਲਣਾ
ਹਾਂ
ਤੇ ਉਹ ਵੀ ਗਿਆ ਬਈ।
अब देख खा ले
ਹੁਣ ਪੰਗਾ ਕਰ
देख खा ले।
ਲੈ।
ਹਾਂ, ਲਾ ਦੇ ਯਾਰ ਇਹਨੂੰ, ਆ ਗੇਰ ਪੈਣਾ ਪੈਰਾਂ ਚੋਂ। ਚੜਿਆ ਨਹੀਂ ਆਉਂਦਾ ਯਾਰ ਸਰੀਆ ਹੁਣ ਉੱਪਰ ਹੀ ਸੱਟ ਮਾਰ ਤੇ ਮੈਂ ਮਾਰਾਂ ਕੇ
ਸਰੀਆ ਤੇਰੇ ਸਰੀਆ ਨਾ ਵੜ ਜਾਂਦੇ ਥੱਲੇ।
ਉਹ ਗਲਾਸ ਪਿਆ ਉਹੀ ਚੱਕ ਲਾ।
ਚਾਰ।
ਸਰੀਏ ਵਾਲੇ ਸੱਟ ਸੱਟ ਸਹੀ ਹੈ, ਪਰ ਚਾਰ ਹੋ ਗਏ ਇੱਥੇ ਆ ਕੇ ਪਾਨੇ।
ਉਧਰ
ਹਾਂ, ਗੱਬੇ ਗੱਬੇ ਦਾ ਰਹਿ ਗਿਆ ਐਨ।
ਆ ਜਾ।
ਚੂਹਾ ਤੇ ਤਾਂ ਲੱਗਾ ਫੜ ਜਾਏਗਾ ਪਰ।
ਪਾਣੀ ਵੀ
ਪਾਣੀ ਤੈਨੂੰ ਨਹੀਂ।
ਚਲੋ।
ਨਾ ਭਾਈ, ਇਹ ਵੀ ਚੱਕਤਾ ਆਪਾਂ ਨੇ।
ਤੇ ਲੋ ਜੀ, ਧੁੱਪ ਐਨ ਨਿਕਲ ਗਈ। ਤੇ ਇੱਧਰ ਮੈਂ ਟਰਾਲੀ ਵੀ ਭਰ ਚੱਲੀ, ਸਮਾਪਤੀ ਹੋ ਬਸ ਹੁਣ। ਤੇ ਲੋ ਵੀ ਟਰਾਲੀ ਭਰਤੀ ਤੇ ਹੁਣ ਕਰਾਈਏ ਇਹਨੂੰ ਖਾਲੀ। ਤੇ ਅੱਜ ਦੀ ਵੀਡੀਓ ਆਪਾਂ ਉਰੀ ਬੰਦ ਕਰਦੇ ਆ ਤੇ ਹੁਣ ਕੱਲ੍ਹ ਨੂੰ ਇੱਟਾਂ ਸਾਫ਼ ਕਰੂੰਗੇ। ਤੇ ਆਹ ਕਮਰੇ ਦੀ ਪੇਟੀ ਅਲਮਾਰੀ ਜਿਹੜਾ ਕੱਢਦੀ ਹੈ ਕੱਲ੍ਹ ਨੂੰ, ਹੁਣ ਕੱਲ੍ਹ ਬਾਰੇ ਪਤਾ ਲੱਗੂਗਾ ਬਾਈ। ਤੇ ਓਕੇ ਬਾਏ ਬਾਏ, ਹੁਣ ਮਿਲਦੇ ਕੱਲ੍ਹ ਨੂੰ ਆਪਾਂ।